ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਭਾਜੀ ਹੁਣੇ ਹੀ ਵਿਕ ਗਿਆ, ਹੁਣੇ ਵੈੜਾਂ ਦੋ ਹੈਗੀਆਂ ਸੀ।
ਅੱਛਾ।
ਉਹ ਵੀ ਵਿਕ ਗਿਆ, ਮਾਲ ਏਦਾਂ ਆਉਂਦਾ ਜਾਂਦਾ ਰਹਿੰਦਾ ਜੋ।
ਆਈ ਚਲਾਈ ਮਤਲਬ ਹੋਈ ਜਾਂਦੀ ਹੈ।
ਭਾਜੀ ਵੀਡੀਓ ਤੇ ਫਿਰ ਦੁਬਾਰਾ ਵੀਰ ਕਈ ਫੋਨ ਕਰਦੇ ਆ।
ਅੱਛਾ।
ਫੋਨ ਤੇ ਮਾਲ ਘੱਲਾ ਦਈਦਾ ਜੋ।
ਅੱਛਾ।
ਹਾਂਜੀ ਭਾਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਹਾਂਜੀ।
ਆਪਣਾ। ਭਾਜੀ ਆਪਣਾ ਸ਼ਮਸ਼ੇਰ ਸਿੰਘ। ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529071481 ਜੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ
ਭਾਜੀ। ਗੱਭਣ ਜੋ ਮੱਝ 5-4 ਦਿਨ ਲੈਂਦੀ ਜੋ ਅਜੇ, ਹਫਤਾ ਲੈ ਜੂਗੀ।
ਹਫਤੇ ਦੇ ਲਾਗੇ ਬੰਨੇ ਟਾਈਮ ਇਹਨੇ ਲੈ ਜਾਣਾ ਵਾ।
ਹਾਂਜੀ ਹਾਂਜੀ, ਬਣੂ ਬਣੂ ਚੰਗੀ ਹੈ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹੈ ਭਾਜੀ 12-13 ਕਿਲੋ ਇਹਨੂੰ ਕੀ ਆਂਦਾ ਚਵਾਈ ਜਾਊਗੀ।
ਚਲੋ 10 ਵੀ ਚਵਾਈ ਜਾਵੇ ਤੇ ਬੜਾ ਆ।
ਹਾਂਜੀ ਹਾਂਜੀ ਭਾਜੀ।
ਬਾਕੀ ਇਹ ਆ ਵੀ ਜੇ ਤਿਆਰ ਹੋਣੀ ਆ। ਇਹਦਾ ਇੱਕ ਪਾਸੇ ਦਾ ਸਿੰਗ ਨਹੀਂ ਹੈਗਾ, ਇੱਕੋ ਪਾਸੇ ਇੱਕੋ ਹੀ ਸਿੰਗ ਹੈ ਇਹਦਾ। ਇੱਕ ਕਹਿੰਦੇ ਅੜਾ ਕੇ ਤੜਾ ਲਿਆ ਭਾਈ ਨੇ। ਥੋੜਾ ਜਿਹਾ ਪੈਰ ਦੱਬਦੀ ਜੇ ਵੀਰ ਜੀ ਇੱਧਰਲਾ।
ਉਹ ਗੱਡੀ ਤੇ ਭਾਜੀ ਚੜ੍ਹਨ ਲੱਗਿਆ।
ਕਈ ਵਾਰੀ ਗੱਡੀ ਚ ਲਾਉਣ ਚੜਾਉਣ ਲੱਗਿਆ ਵਾਧੇ ਘਾਟੇ ਹੋ
ਭਲਵਾਨਾਂ ਵਾਲੀ ਚਾਲ ਇਹਦੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ।
ਠੰਡੀ ਬੜੀ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ।
ਠੀਕ ਆ, ਗੱਭਣ ਮੱਝ ਆ ਜੇ ਤੇ ਇਸ ਤਰ੍ਹਾਂ ਹੀ ਠੰਡੀ ਧੀਰੀ ਆ ਜਿਹੜੀ।
ਠੰਡੀ ਸੀਲ ਭਾਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਆ ਜੀ ਭਾਜੀ, ਭਾਵੇਂ ਨਾ ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ।
ਜੈਸ ਨੋ 45,000 ਦੀ ਭਾਜੀ ਦੇ ਦਾਂਗੇ।
45,000 ਦੀ।
ਟੋਕਣਾ ਵਾਲਾ ਭਾਜੀ ਰੇਟ ਆ, ਸੱਜਰ ਮੈਂਹ ਸੂਣੀ, 10 ਕਿਲੋ ਦੁੱਧ ਨੇ ਖੁੱਲਾ ਦੇਈ ਜਾਣਾ ਜੋ।
ਠੀਕ ਹੈ ਜੀ।
ਬਾਕੀ ਠੰਡੀ ਸੀਲ, ਨਿਆਣਾ ਚੋ ਲੇ ਭਾਵੇਂ ਸਿਆਣਾ ਚੋ ਲੇ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਮੱਝ
ਭਾਜੀ ਬੱਚੇ ਤੋਂ ਬਿਨਾਂ।
ਬੱਚੇ ਤੋਂ ਬਿਨਾਂ ਜੇ ਭਾਜੀ, ਠੰਡੀ ਸੀਲ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ 7 ਕਿਲੋ ਪੱਕਾ।
ਪੱਕਾ ਦੁੱਧ ਹੈਗਾ ਜੀ?
ਭਾਜੀ ਦੋ ਟਾਈਮ ਕੋਈ ਚੋ ਕੇ ਖੜੇ ਆਪਣੇ।
ਤੋਰੋ ਫਿਰ ਇਹਨੂੰ ਇੱਕ। ਅੱਜ ਲੈ ਆਇਓ ਜੀ।
ਬਾਕੀ ਠੰਡੀ ਸੀਲ ਭਾਜੀ, ਚੋਣ ਚਾਣ ਬੜੀ ਪੋਲੀ ਆ। ਬਾਕੀ ਆਪਣੀ ਕੋਈ ਵੀਰ ਭਰਾ ਤਸੱਲੀ ਕਰਕੇ ਖੜੇ।
ਠੀਕ ਹੈ।
ਪਹਾੜੇ ਤੇ ਮਿਲਦੀ, ਕੋਈ ਇਹਨੂੰ ਟੀਕਾ ਲਾਉਣ ਦੀ ਨਹੀਂ ਲੋੜ।
ਅੱਛਾ।
ਪਹਾੜਾ ਪਾਓ, ਓਦਾਂ ਪਸਮ ਪੈਂਦੀ, ਭਾਵੇਂ ਨਿਆਣਾ ਚੋ ਲੇ ਭਾਵੇਂ ਸਿਆਣਾ ਚੋ ਲੇ।
ਤੇ ਦੁੱਧ 7 ਕਿਲੋ ਪੱਕਾ ਹੈਗਾ ਜੀ?
ਪੱਕਾ ਭਾਜੀ, ਕੋਈ ਆਪਣੀ ਤਸੱਲੀ ਕਰਕੇ ਖੜੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਜਾਇਜ਼ ਜਿਹਾ ਕਿੰਨਾ ਮੁੱਲ ਰੱਖਣਾ ਆਪਾਂ?
ਭਾਜੀ ਜਿਹੜੀ ਦੇਣੀ ਦੇਣੀ ਆ, ਪੂਰੇ 35,000 ਦੀ ਭਾਜੀ ਦੇ ਦਾਂਗੇ।
ਬਿਲਕੁਲ। ਅੱਛਾ, 35,000 ਦੀ ਇਹ ਵੀ ਦੇ ਦੇਣੀ।
ਭਾਜੀ, ਛੋੜ ਹੀ ਹੋਣੀ ਕੋਈ 200-400।
ਅੱਛਾ।
ਹਾਂਜੀ ਭਾਜੀ।
ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਤਸੱਲੀ ਕਰਕੇ ਖੜੇ।
ਠੀਕ ਆ। ਹਾਂਜੀ। ਬਾਕੀ ਜੋ ਵੀ ਆ ਇੱਥੋਂ ਹੀ ਆਪਣੀ ਵੇਖ ਚਾਖ ਕੇ ਖੜੇ।
ਤਸੱਲੀ ਕਰਕੇ ਵੇਖ ਚਾਖ ਕੇ ਖੜੋ।
ਬਾਅਦ ਚ ਨਾ ਕੋਈ ਉਲਾਮੇ ਵਾਲੀ ਗੱਲ, ਨਾ ਕੋਈ ਤੁਹਾਨੂੰ ਰਹਿ ਜੇ, ਨਾ ਸਾਨੂੰ ਰਹਿ ਜੇ, ਨਾ ਅਗਲੇ ਨੂੰ ਰਹਿ ਜੇ, ਹਨਾ। ਜੋ ਵੀ ਆ ਸਾਰਾ ਕੁਝ ਇੱਥੇ ਹੀ ਆਪਣਾ ਵੇਖ ਚਾਖ ਕੇ ਖੜੇ, ਕੋਈ ਦੋ ਟਾਈਮ ਚੋ ਲੇ, ਕੋਈ ਤਿੰਨ ਟਾਈਮ ਚੋ ਲੇ, ਤੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ।
ਕਰਕੇ ਆਪਣੀ ਖੜੋ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।